ਜਿੰਦਾਬਾਦ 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 ਇੰਜੀਨੀਅਰ ਇਹ ਮਨਾਂ ਨੂੰ ਯਾਦ ਕਰਾਉਂਦਾ ਉਹਨਾਂ ਨੂੰ ਅਸੀਂ ਸੋਡੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਆਂ ਮੋਦੀ ਸਰਕਾਰ ਨੂੰ ਵੀ ਅੱਜ 13 ਤਰੀਕਾ ਇੱਥੋਂ ਹੀ ਟ੍ਰੇਨ ਆ ਰਹੀ ਸਾਰੇ ਭਾਰਤ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਦਿੱਲੀ ਦੇ ਵਿੱਚ ਪਹੁੰਚ ਰਹੇ ਨੇ ਵੀ ਜੋ ਵੀ ਇੱਕ ਮਹਾ ਪੰਚਾਇਤ ਕਰ ਰਹੇ ਆ ਸਮੁੱਤ ਮੋਰਚੇ ਦੇ ਸੱਦੇ ਤੇ ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਰੇ ਭਾਰਤ ਦੀਆਂ ਕਿਸਾਨ ਜਿ세 ਬੰਦियां ਉੱਥੇ ਪਹੁੰਚਣੀਆਂ ਤੇ 14 ਤਰੀਕ ਨੂੰ ਅਸੀਂ ਮਾਰਚ ਕਰਕੇ ਦਿੱਲੀ ਦੇ ਵਿੱਚ ਵੱਡੀ ਮਹਾ ਪੰਚਾਇਤ ਕਰਕੇ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਜਿਹੜੀ ਸਾਨੂੰ 2024 ਦੇ ਵਿੱਚ ਝਾਗ ਸੀਗੀ ਮੂਰੇ ਆਉਣ ਵਾਲੀਆਂ ਚੋਣਾਂ ਆ ਰਹੀਆਂ ਵੀ ਸਾਡੇ ਕਿਸਾਨਾਂ ਦੀ ਬਾਹ ਫੜੂ ਅੱਜ ਮੋਦੀ ਸਰਕਾਰ ਸੁੱਤਾ ਪਿਆ ਉਹਦਾ ਕਰਕੇ ਅਸੀਂ ਸਮੁੱਤ ਮੋਰਚੇ ਦੇ ਸੱਦੇ ਤੇ ਵੱਡੀ ਗਿਣਤੀ 'ਚ ਦਿੱਲੀ ਦੇ ਵਿੱਚ ਪਹੁੰਚ ਰਹੇ ਹਾਂ ਜੋਨ ਜਾਪ ਤਾਂ ਲੱਗਣ ਵਾਲਾ ਤੁਹਾਨੂੰ ਲੱਗਦਾ ਤੁਹਾਡੀਆਂ ਮੰਗਾਂ ਪੂਰੀਆਂ ਹੋਣਗੀਆਂ ਦੇਖੋ ਸਾਨੂੰ ਸੀਗਾ ਮੇਦ ਸੀਗੀ ਪਰ ਹੁਣ ਕੋਈ ਮੇਦ ਨਹੀਂ ਗਈ ਸਾਨੂੰ ਪਹਿਲਾਂ ਮੇਦ ਸੀ ਵੀ 2024 ਦੇ ਵਿੱਚ ਕਿਸਾਨਾਂ ਦਾ ਕਰਜ਼ਾ ਮਾਫ਼ ਕਰੂਗਾ ਮੋਦੀ ਸਰਕਾਰ ਤੇ ਜਿਹੜੀਆਂ ਮੰਗਾਂ ਮੰਗਾ ਉਹ ਪੂਰੀਆਂ ਕੀਤੀਆਂ ਜਾਣਗੀਆਂ ਪਰ ਇਥੋਂ ਦੀ ਜਿਹੜੀ ਮੋਦੀ ਸਰਕਾਰ ਹੈ ਇਹ ਹਜੇ ਕੁੰਭਕਾਰ ਦੀ ਨਹੀਂ ਦੇ ਸੁੱਤੀ ਪਈ ਹੈ ਇਹਨੂੰ ਜਗਾਉਣ ਦੀ ਖਾਤਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੀ ਇਸ ਸੀਟ ਦੇ ਵਿੱਚ ਬਿਰਾਜਮਾਨ ਹੋਊਗਾ ਉਹਦੇ ਵੀ ਉੱਥੋਂ ਤੇ ਗੋਡਾ ਧਰ ਕੇ ਮੰਗਾਂ ਮਨਾਈਆਂ ਜਾਣਗੀਆਂ ਕਿ ਜਿਹੜਾ ਸੀ 2020 ਦੇ ਵਿੱਚ ਖੇਤੀ ਕਾਨੂੰਨਾਂ ਦੇ ਖਿਲਾਫ ਅਧੂਲਨ ਸ਼ੁਰੂ ਕੀਤਾ ਸੀ ਉਹ ਅਦੋਲਨ ਲਗਭਗ 1 ਸਾਲ ਤੇ 13 ਦਿਨ ਚੱਲਿਆ ਸੀ ਕੇਂਦਰ ਸਰਕਾਰ ਨੇ ਫੈਸਲਾ ਕਰਕੇ ਉਹ ਜਿਹੜਾ ਉਹ ਅਦੋਲਨ ਉਹਦੇ ਸਾਡੇ ਦਵਾ ਦੇ ਕਰਕੇ ਉਹਨਾਂ ਨੇ ਤਿੰਨੇ ਖੇਤੀ ਕਾਨੂੰਨ ਵਾਪਸ ਲੈ ਲਏ ਸੀ ਉਸ ਤੋਂ ਬਾਅਦ ਅਸੀਂ ਜਿਹੜਾ ਸੰਘਰਸ਼ ਆ ਉਹ ਮੁਲਤਲੀ ਕਰਤਾ ਸੀ ਲਗਾਤਾਰ ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ 2 ਸਾਲਾਂ ਤੋਂ ਮੇਨ ਮੰਗ ਇੱਕ ਸੀ ਕਿ ਜਿਹੜਾ ਲਖੀਨਪੁਰ ਖੀਰੀ ਦੇ ਆ ਕਾਤਲਾ ਜਿਨ੍ਹਾਂ ਨੇ ਗੱਡੀ ਚੜਾਈ ਆ ਉਸ ਨੂੰ ਮੰਤਰੀ ਮੰਦਰ ਚ ਬਰਖਾਸਤ ਕੀਤਾ ਜਾਵੇ ਐਮਐਸਪੀ ਦਾ ਜਿਹੜਾ ਕਾਨੂੰਨ ਆ ਉਹਨਾਂ ਨੇ ਕਹਿ ਸੀ ਕਿ ਕਮੇਟੀ ਬਣਾ ਕੇ ਅਸੀਂ ਉਹ ਬਣਾਇਆ ਜਾਊਗਾ ਕਾਰਜ ਵਾਲੀ ਮੰਗ ਸੀ ਜਾਂ ਪੂਰੇ ਭਾਰਤ ਦੇ ਵਿੱਚ ਲੱਗ ਲੱਗ ਸਟੇਟਾਂ ਦੇ ਵਿੱਚ ਜਿਹੜੇ ਕਿਸਾਨਾਂ ਦੇ ਪਰਚੇ ਦਰਜ ਕੀਤੇ ਸੀ ਇਹ ਮੰਗਾਂ ਨੂੰ ਲੈ ਕੇ ਜਣੀ ਕਿ ਅਸੀਂ ਜਿਹੜਾ ਅंदोलਨ ਮੁਲਤਲ ਕਰਕੇ ਆਏ ਸੀਗੇ ਉਸ ਤੋਂ ਬਾਅਦ 2 ਸਾਲ ਹੋ ਗਏ ਬੀਜੇਪੀ ਸਰਕਾਰ ਕਟਸ ਤੋਂ ਮੱਸ ਨਹੀਂ ਹੋਗੀ ਹੁਣ ਬੀਜੇਪੀ ਸਰਕਾਰ ਦੇ ਖਿਲਾਫ ਜਿਹੜੀ ਆਰਪਾ ਦੀ ਲੜਾਈ ਅਸੀਂ ਸ਼ੁਰੂ ਕੀਤੀ ਵੀ ਆ ਉਹਦੇ ਖਾਤਰ ਮਹਾ ਪੰਚਾਇਤ ਹੈ ਜਿਹੜੀ ਦਿੱਲੀ ਦੇ ਵਿੱਚ 14 ਮਾਰਚ ਨੂੰ ਜਿਹੜੀ ਆਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਇਤਿਹਾਸਕ ਹੋਊਗੀ ਕਿਉਂਕਿ ਇੱਕ ਪਾਸਿ ਕਿਹਾ ਜਾਂਦਾ ਕਿ ਕੇਂਦਰ ਸਰਕਾਰ ਦਿੱਲੀ ਦੇ ਵਿੱਚ ਕਿਸਾਨਾਂ ਨੂੰ ਨਹੀਂ ਜਾਣਦੀ ਅੱਜ ਇਸ ਗੱਲ ਦਾ ਸਬੂਤ ਹੈ ਕਿ ਪੂਰੇ ਭਾਰਤ ਦੇ ਕਿਸਾਨ ਦਿੱਲੀ ਦੇ ਵਿੱਚ ਵੱਡਾ ਇਕੱਠ ਕਰਕੇ ਬੀਜੇਪੀ ਦੇ ਖਿਲਾਫ ਵੱਡਾ ਜਿਹੜਾ ਸੰਘਰਸ਼ ਦਾ ਵਿਗਲੇ ਬਜਾਇ ਹੋਊਗਾ ਜੇ ਬੀਜੇਪੀ ਸਰਕਾਰ ਨੇ ਸਾਡੀਆਂ ਨਾ ਮੰਗਾ ਮੰਨੀਆਂ ਫਿਰ ਇਹਦੇ ਬਾਰੇ ਬੀਜੇਪੀ ਲਈ ਤੇ ਸਰਕਾਰ ਲਈ ਸਮੱਸਿਆ ਖੜੀ ਹੋਊਗੀ ਆਉਣ ਵਾਲੀਆਂ ਚੋਣਾਂ ਦੇ ਵਿੱਚ 24 ਦੀਆਂ ਚੋਣਾਂ ਨੇ ਚੋਣ ਜਾਬਤਾ ਲੱਗਣ ਵਾਲਾ ਫਿਰ ਰਣਨੀਤੀ ਕੀ ਆਗੇ ਦੇਖੋ ਚੋਣ ਜਾਬਤਾ ਲੱਗਣ ਵਾਲਾ ਇਹ ਚ ਕੋਈ ਦੌਰ ਰਹਿਣੀ ਕਿਦੋਂ ਵੀ ਲੈਵਲ ਆ ਸਕਿਆ ਪਰ ਉਹਦੇ ਵਿੱਚ ਲੱਗ-ਲੱਗ ਤਰੀਕੇ ਹੁੰਦੇ ਲੜਨ ਦੇ ਜਿਵੇਂ ਬੰਗਾਲ ਦੇ ਵਿੱਚ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਉਦੋਲਣ ਵੇਲੇ ਵੀ ਬੀਜੇਪੀ ਨੂੰ ਸਬਕ ਸਿਖਾਉਣ ਦੇ ਬਾਰੇ ਨੇ ਕਿ ਇਹ ਕਿ ਵੋਟ ਤੇ ਝੋਟ ਸਾਡਾ ਕਿਸੇ ਪਾਰਟੀ ਨੂੰ ਸਪੋਰਟ ਕਰਦਾ ਨਹੀਂ ਵੀ ਘੱਟ ਤੋਂ ਘੱਟ ਜਿਹੜਾ ਬੀਜੇਪੀ ਲੋਕਾਂ ਨਾਲ ਕਰ ਰਹੀ ਹੈ ਘੱਟ ਗਿਣਤੀ ਲੋਕਾਂ ਨਾਲ ਕਰ ਰਹੀ ਹੈ ਲਗਾਤਾਰ ਜ਼ਬਰ ਕਰ ਰਹੀ ਹੈ ਇਸ ਦੇ ਜਿਹੜੀ ਸਿਆਸੀ ਝੋਟ ਆ ਉਹ ਮਾਰੀ ਜਾ ਸਕੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬਾਰੇ ਸੋਚਿਆ ਜਾ ਸਕਦਾ ਤਾਂ ਕਿ ਬੀਜੇਪੀ ਨੂੰ ਜਿਹੜਾ ਸਬਕ ਸਿਖਾਇਆ ਜਾ ਸਕੇ